ਲਗਾਤਾਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰ ਰਹੇ Hans Raj Hans ਨੇ ਇੱਕ ਬੇਨਤੀ ਕੀਤੀ ਹੈ। ਇਸ ਅਪੀਲ ਦੇ ਵਿੱਚ ਉਹਨਾਂ ਕਿਸਾਨਾਂ ਨੂੰ ਕਿਹਾ ਕਿ ਉਹ ਪਿੰਡਾਂ 'ਚ ਜਾਣਾ ਚਾਹੁੰਦੇ ਨੇ, ਅਜਿਹੇ 'ਚ ਪਿੰਡਾਂ ਵਿੱਚ ਜਾਣ ਦੀ ਆਗਿਆ ਦਿੱਤੀ ਜਾਵੇ। ਦਰਅਸਲ Hans Raj Hans ਦਾ ਕਿਸਾਨ ਘਿਰਾਓ ਕਰ ਰਹੇ ਨੇ। ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਨਿਸ਼ਾਨੇ ਤੇ BJP ਉਮੀਦਵਾਰ ਨੇ। ਹੁਣ ਤੱਕ ਜ਼ਿਆਦਾਤਰ ਵਿਰੋਧ Hans Raj Hans ਦਾ ਵੇਖਣ ਨੂੰ ਮਿਲਿਆ ਹੈ। ਹੰਸਰਾਜ Faridkot ਤੋਂ BJP ਦੇ ਉਮੀਦਵਾਰ ਨੇ।
ਇੱਥੋਂ ਇਸ ਵਾਰੀ ਲੜ ਰਹੇ ਹੋ, ਪਹਿਲਾਂ ਦਿੱਲੀ ਤੋਂ।
ਵਾਹ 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 ਵਾਹ, ਆਪਾਂ ਵੀ ਪਿਓਰ ਪੇਂਡੂ ਔਰ ਇਸ ਗੱਲ ਤੇ ਫਖਰ ਹੈ।
ਅਹ ਕਿਹੋ ਜਿਹਾ ਮਾਹੌਲ ਲੱਗਦਾ ਹੈਗਾ, ਕਿਉਂਕਿ ਹੁਣ ਬਾਬਾ ਵਿੱਚ ਚੁੱਕੇ ਹੋ, ਕਿਸ ਤਰ੍ਹਾਂ ਲੱਗਦਾ?
ਬਹੁਤ ਅੱਛਾ ਲੱਗ ਰਿਹਾ। ਡੇ ਬਾਈ ਡੇ ਲੋਕਾਂ ਨੂੰ ਲੋਕਾਂ ਦਾ ਸੁਭਾਅ ਮੈਂ ਜਾਣ ਰਿਹਾ। ਮੈਨੂੰ ਖੈਰ ਪਤਾ ਸੀ, ਪਹਿਲਾਂ ਗਾ ਗੂ ਕੇ ਚੱਲ ਜਾਂਦਾ ਸੀ, ਲੋਕਾਂ ਨੂੰ ਮੇਰੇ ਬਾਰੇ ਨਹੀਂ ਸੀ ਪਤਾ। ਜਿਵੇਂ ਜਿਵੇਂ ਪਤਾ ਲੱਗ ਰਿਹਾ, ਉਹਨਾਂ ਨੂੰ ਲੱਗ ਰਿਹਾ ਯਾਰ ਇਹ ਸਾਡਾ ਆਪਣਾ ਹੀ ਭਰਾ ਆ, ਸਾਡਾ ਆਪਣਾ ਵੀਰਾ ਆ, ਸਾਡਾ ਆਪਣਾ ਬਾਈ ਆ, ਇਹ ਕੋਈ ਏਡੀ ਗੱਲ ਨਹੀਂ। ਓਪਰਾਪਨ ਦੂਰ ਹੋ ਰਿਹਾ, ਕਲੋਜ਼ਨੈਸ ਆ ਰਹੀ ਹੈ ਔਰ ਰਿਸ਼ਤੇ ਪੀੜੇ ਹੋ ਰਹੇ ਆ, ਪਕੜ ਵੱਧ ਰਹੀ ਹੈ।
ਕਿਸਾਨ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ।
ਲਗਾਤਾਰ ਵਿਰੋਧ ਹੋ ਰਿਹਾ, ਕਿਸਾਨ ਕਰ ਰਹੇ ਆ, ਕੀ ਕਾਰਨ ਕੀ ਹੈ?
ਤੁਸੀਂ ਦੇਖ ਲਓ ਵਿਰੋਧ ਵਿਰੋਧ ਦੇ ਵਿੱਚ ਮੈਂ ਕਿਸ ਤਰ੍ਹਾਂ ਮੇਰਾ ਬਿਹੇਵੀਅਰ ਦੇਖੋ, ਬਸ ਇਹ ਗੱਲ ਕਰਿਆ ਕਰੋ, ਇਹ ਗੱਲ ਕਰਿਆ ਕਰੋ। ਆਹ ਤੀਜੀ ਵਾਰੀ ਮੈਂ ਜਾ ਆਇਆ, ਮੈਨੂੰ ਜੇ ਭਰਾਵਾਂ ਨਾਲ ਪਿਆਰ ਨਾ ਹੋਵੇ ਉਹਨਾਂ ਨਾਲ ਤੇ ਮੈਂ ਕਦੀ ਨਾ ਜਾਵਾਂ। ਮੈਨੂੰ ਸਾਰਾ ਜਹਾਨ ਰੋਕਦਾ ਕਿ ਕੁਛ ਹੋ ਸਕਦਾ ਕੁਛ, ਮੈਂ ਕਿਹਾ ਨੋ, ਮੇਰੇ ਭਾਈ ਆ, ਉਹ ਕ੍ਰਿਮੀਨਲ ਨਹੀਂਗੇ। ਉਹਨਾਂ ਨੂੰ ਜੋ ਮਰਜ਼ੀ ਲੋਕਾਂ ਨੇ ਕਿਹਾ, ਮੈਂ ਹਮੇਸ਼ਾ ਗੈਰਤਮੰਦ ਹੀ ਕਿਹਾ ਉਹਨਾਂ ਨੂੰ। ਇੱਕੋ ਹੀ ਲਫ਼ਜ਼ ਮੇਰਾ ਹੁੰਦਾ, ਗੈਰਤਮੰਦ। ਗੈਰਤਮੰਦ ਕੌਣ ਹੁੰਦਾ? ਅਣਖ ਵਾਲਾ ਬੰਦਾ ਜਿਹੜਾ ਆਪਣੇ ਹੱਕਾਂ ਲਈ ਲੜਦਾ। ਪਰ ਉਹਨਾਂ ਨੂੰ ਮੈਂ ਇੱਕੋ ਹੀ ਮਿੰਨਤ ਪਾਊਂਗਾ ਕਿ ਪਿੰਡਾਂ ਵਿੱਚ ਯਾਰ ਮੈਨੂੰ ਜਾਣ ਨਹੀਂ ਦਿੰਦੇ, ਮੈਂ ਸਾਰੇ ਪਿੰਡਾਂ 'ਚ ਫਿਰਨਾ ਚਾਹੁੰਦਾ ਤੇ ਮੈਨੂੰ ਇਜਾਜ਼ਤ ਦੇ ਦੇਣ, ਪਿੰਡ ਪਿੰਡ ਇੱਕ ਇੱਕ ਜੀ ਨੂੰ ਮੈਂ ਮਿਲਾਂ। ਇਹ ਇਹ ਤੁਸੀਂ ਮੀਡੀਆ ਵਾਲਿਓ, ਤੁਸੀਂ ਕਰੋ ਮੇਰੇ ਵੱਲੋਂ ਰਿਕੁਐਸਟ, ਮੈਂ ਮੇਰੀ ਤਾਂ ਨਹੀਂ ਮੰਨੀ।